ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਿੰਘ ਪ੍ਰੋਗਰਾਮ ਤੁਹਾਡੇ ਲਈ ਲੈ ਕੇ ਪੇਸ਼ ਹੋਇਆ। ਕਹਿੰਦੇ ਰੌਲਾ ਘਚੌਲਾ ਵੀ ਇੱਕ ਤਰਤੀਬ ਹੁੰਦੀ ਹੈ ਤੇ ਉਸ ਤਰਤੀਬ ਦੇ ਤਹਿਤ ਮੰਜ਼ਿਲ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅੱਜ ਜੋ ਪੰਜਾਬ ਦੇ ਵਿੱਚ ਹੋਇਆ, ਅੰਮ੍ਰਿਤਸਰ 'ਚ bikram singh majithia ਸਾਹਿਬ ਹੁਣਾਂ ਦੇ ਘਰੇ ਵਿਜੀਲੈਂਸ ਅਫਸਰਾਂ ਦੀ ਰੇਡ ਹੋਈ ਤੇ ਕਹਿੰਦੇ ਤੀਹ ਤੋਂ ਵੱਧ ਪੁਲਿਸ ਕਰਮੀ ਉੱਥੇ ਪਹੁੰਚੇ ਹੋਏ ਸੀਗੇ। ਤੇ ਬਿਕਰਮ ਮਜੀਠੀਆ ਅਜਿਹੀ ਸ਼ਖਸੀਅਤ ਹੈ ਜੋ ਰੈਵਨਿਊ ਮੰਤਰੀ ਵੀ ਰਹਿ ਲਿਆ, ਜੋ ਪੀਆਰ ਮਿਨਿਸਟਰ ਵੀ ਰਹਿ ਲਿਆ, ਤੇ ਅੱਜ ਜਦੋਂ ਉਹਨਾਂ ਨੂੰ ਦੇਖਦੇ ਸੀ, ਅਖੇ ਬੁਲਾਓ ਮੀਡੀਆ ਵਾਲਿਆਂ ਨੂੰ, ਬੁਲਾ ਲਓ ਸਾਰਿਆਂ ਨੂੰ, ਅੰਦਰ ਬੁਲਾ ਲਓ। ਕਈ ਸਾਈਡ ਵਾਲੀਆਂ ਸਟੋਰੀਜ਼ ਨੇ ਜਿਹੜੀਆਂ ਪ੍ਰਵੇਸ਼ ਸ਼ਰਮਾ ਜੀ ਦੇ ਨਾਲ ਆਪਾਂ ਡਿਸਕਸ ਕਰਦੇ ਹਾਂ, ਤੇ ਤੁਸੀਂ ਜੇ ਕਾਲ ਵੀ ਕਰਨਾ ਹੋਇਆ, ਨੰਬਰ ਹੈਗਾ, ਤੁਸੀਂ ਕਾਲ ਕਰ ਲਿਓ, ਵਿੱਚ ਵਿਚਾਲੇ ਅਸੀਂ ਸੁਣ ਵੀ ਲਵਾਂਗੇ ਵਿੱਚ। ਤੇ ਪ੍ਰਵੇਸ਼ ਸ਼ਰਮਾ ਜੀ ਦਾ ਉਪਚਾਰਿਕ ਤੌਰ ਤੇ ਸਵਾਗਤ ਕਰਦੇ ਹਾਂ ਪਹਿਲਾਂ। ਸ਼ਰਮਾ ਜੀ, ਬਹੁਤ ਧੰਨਵਾਦ ਆ ਜੀ, ਦੁਬਾਰੇ ਆ ਗਏ ਤੁਸੀਂ ਅੱਜ।
ਮਿਹਰਬਾਨੀ ਜੀ।
ਸ਼ਰਮਾ ਜੀ, ਕਹਿੰਦੇ ਬਹੁਤ ਰੌਲਾ ਪਿਆ ਜਦੋਂ ਬਿਕਰਮ ਮਜੀਠੀਆ ਹੋਣਾ ਦੇ ਟਿਕਾਣਿਆਂ ਦੇ ਉੱਤੇ ਰੇਡ ਹੋਈ, ਖਾਸ ਕਰ ਜਦੋਂ ਉਹਨਾਂ ਦੇ ਘਰ ਤੇ ਰੇਡ ਹੋਈ ਆ, ਤੇ ਬੜੇ ਵੀਡੀਓ ਵਾਇਰਲ ਹੋ ਰਹੇ ਨੇ। ਇੱਕ ਥਾਂ ਤੇ ਉਹ ਕਹਿੰਦੇ ਨਜ਼ਰ ਆ ਰਹੇ ਨੇ ਜੀ ਮੀਡੀਆ ਵਾਲਿਆਂ ਨੂੰ ਬੁਲਾ ਲਓ, ਉਹਨਾਂ ਨੂੰ ਅੰਦਰ ਆਣ ਦਿਓ ਜੀ, ਗੇਟ ਬੰਦ ਹੋ ਗਏ। ਤੇ ਮੈਨੂੰ ਮਾਨਸਿਕਤਾ ਲੱਗਦੀ ਸੀ ਲੀਡਰਾਂ ਦੀ ਉਦੋਂ, ਕਿਉਂਕਿ ਮੈਂ ਕਈ ਲੀਡਰਾਂ ਦੇ ਘਰਾਂ ਦੇ ਗੇਟ ਉਦੋਂ ਬੰਦ ਹੁੰਦੇ ਦੇਖਿਆ ਜਦੋਂ ਇਲੈਕਸ਼ਨਾਂ ਮੁੱਕ ਜਾਂਦੀਆਂ ਸੀ ਤੇ ਉਹ ਵੱਡੇ ਲੀਡਰ ਬਣ ਜਾਂਦੇ ਸੀ। ਉਦਾਂ ਉਹਨਾਂ ਦੇ ਗੇਟ ਖੁੱਲੇ ਹੁੰਦੇ ਆ, ਤੁਸੀਂ ਵੀ ਦੇਖੇ ਹੋਣੇ ਆ, ਤੁਸੀਂ ਸਮਝ ਵੀ ਗਏ ਹੋਵੋਗੇ ਮੈਂ ਕਿੱਥੇ ਇਸ਼ਾਰਾ ਕਰਦਾ। ਤੇ ਅੱਜ ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਪਈ ਮੀਡੀਆ ਦੀ, ਵਿੱਚੋਂ ਉਹਨਾਂ ਨੇ ਉਹਨਾਂ ਦੇ ਧਰਮ ਪਤਨੀ ਜਿਹੜੇ ਵਿਧਾਇਕ ਨੇ ਉਹ ਵੀ ਆ ਗਏ, ਆਖੇ ਜੀ ਮੇਰਾ ਘਰ ਹੈ, ਤੁਸੀਂ ਕਿੱਦਾਂ ਆ ਗਏ ਹੋ। ਇਹ ਸਾਰੀਆਂ ਚੀਜ਼ਾਂ ਉਦੋਂ ਹੋਈਆਂ ਜਦੋਂ ਵਿਜੀਲੈਂਸ ਵਿਭਾਗ ਨੇ ਛਾਪਾ ਮਾਰਿਆ ਤੇ ਮਜੀਠੀਆ ਸਾਹਿਬ ਬਾਰ-ਬਾਰ ਕਹਿੰਦੇ ਰਹੇ ਕਿ ਭਾਈ ਤੁਸੀਂ ਤਾਂ ਨੌਕ ਕਰਕੇ ਆਉਣਾ ਸੀ। ਤੇ ਪਹਿਲਾਂ ਡੀਐਸਪੀ ਸਾਹਿਬ ਸੀਗੇ ਵਿਜੀਲੈਂਸ ਦੇ, ਫਿਰ ਐਸਐਸਪੀ ਸਾਹਿਬ ਆ ਗਏ ਆ। ਤੇ ਇਹਨੂੰ ਤੁਸੀਂ ਆਪਣੀ ਨਜ਼ਰ ਤੋਂ ਕਿੱਦਾਂ ਡਿਸਕ੍ਰਾਈਬ ਕਰਨਾ ਚਾਹੋਗੇ?
ਅਹ ਰਵਿੰਦਰ ਜੀ, ਜਿਹੜਾ ਇਹ ਵਿਜੀਲੈਂਸ ਵੱਲੋਂ ਅੱਜ ਜੋ ਵਰਤਾਰਾ ਕੀਤਾ ਗਿਆ ਹੈ, ਇਹ ਕੋਈ ਨਵਾਂ ਵਰਤਾਰਾ ਨਹੀਂ ਹੈਗਾ ਪੰਜਾਬ ਦੇ ਇਤਿਹਾਸ ਦੇ ਵਿੱਚ। ਇਹ ਹਾਂ ਇੱਕ ਗੱਲ ਜ਼ਰੂਰ ਨਵੀਂ ਹੋਈ ਹੈ ਵੀ ਇਹ ਜਿਹੜੀ ਇੱਕ ਆਪਾਂ ਲਾਈਵ ਰੇਡ ਕਹਿ ਸਕਦੇ ਹਾਂ ਵਿਜੀਲੈਂਸ ਦੀ, ਜਿਸ ਤਰੀਕੇ ਨਾਲ ਵਿਕਰਮ ਜੀ ਨੇ ਪੂਰੇ ਪੰਜਾਬ ਨੂੰ ਜਾਂ ਪੂਰੇ ਇੰਡੀਆ ਨੂੰ ਦਿਖਾਈ ਵੀ ਇਸ ਤਰੀਕੇ ਨਾਲ ਵਿਜੀਲੈਂਸ ਵਾਲੇ ਕੰਮ ਕਰਦੇ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਵਿਜੀਲੈਂਸ ਦੀਆਂ ਰੇਡਾਂ ਇਸ ਤਰ੍ਹਾਂ ਹੀ ਹੁੰਦੀਆਂ ਨੇ। ਅਸੀਂ ਪੁਰਾਣੇ ਸਮਿਆਂ 'ਚ ਵੀ ਪੜ੍ਹਿਆ ਜਾਂ ਲਿਖਿਆ, ਖਬਰਾਂ ਲਿਖਦੇ ਵੀ ਰਹੇ ਹਾਂ ਜੀ ਵੀ ਵਿਜੀਲੈਂਸ ਦੇ ਟੀਮ ਦੇ ਬੰਦੇ ਕੰਧ ਟੱਪ ਕੇ ਅੰਦਰ ਵੜ ਗਏ ਜੀ, ਜਾਂ ਉਹਨਾਂ ਨੇ ਗੇਟ ਨਹੀਂ ਖੜਕਾਇਆ ਜੀ, ਪਿੱਛੋਂ ਦੀ ਪਿਛਲੀ ਨੀਵੀਂ ਕੰਧ ਚੜ੍ਹ ਗਏ, ਮੂਹਰਲੀ ਉੱਚੀ ਕੰਧ ਚੜ੍ਹ ਗਏ। ਸੋ ਇਹਦੇ 'ਚ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਨਵੀਂ ਗੱਲ ਵਿਜੀਲੈਂਸ ਨੇ ਕਰੀ ਹੈ, ਪਰ ਜਿਸ ਤਰੀਕੇ ਨਾਲ ਬਿਕਰਮ ਮਜੀਠੀਆ ਜੀ ਨੇ ਲਾਈਵ ਰੱਖਿਆ ਸਾਰਾ ਪ੍ਰੋਗਰਾਮ ਆਪਦਾ, ਜਿੰਨੀ ਦੇਰ ਤੱਕ ਉਹਨਾਂ ਨੂੰ ਉਹਨਾਂ ਦੇ ਘਰੇ ਐਂਟਰੀ ਤੋਂ ਲੈ ਕੇ ਜੋ ਸਾਰਾ ਡਰਾਮਾ ਉਹ ਵਿਜੀਲੈਂਸ ਨਾਲ ਹੋਇਆ, ਉਹਨਾਂ ਦੇ ਵਾਈਫ ਆ ਗਏ ਤੇ ਉਸ ਤੋਂ ਬਾਅਦ ਜਿਹੜੇ ਡੀਐਸਪੀ ਸਾਹਿਬ ਸੀਗੇ ਪਹਿਲਾਂ ਕੁਝ ਤਲਖੀ ਦੇ ਵਿੱਚ ਸੀਗੇ, ਉਹ ਵਾਰੀ-ਵਾਰੀ ਕਹਿੰਦੇ ਵੀ ਰਹੇ ਵੀ ਇਹਨੂੰ ਕੈਮਰੇ ਨੂੰ ਬੰਦ ਕਰ ਦਿਓ, ਕੈਮਰੇ ਨੂੰ ਬੰਦ ਕਰ ਦਿਓ। ਤੇ ਵਿਕਰਮ ਜੀ ਜਿਵੇਂ ਪਹਿਲਾਂ ਹੀ ਤਿਆਰ ਬੈਠੇ ਹੁੰਦੇ ਨੇ, ਹੋ ਸਕਦਾ ਹੈ ਵੀ ਉਹਨਾਂ ਨੂੰ ਆਪਦੇ ਸੋਰਸਸ ਤੋਂ ਕੋਈ ਖਬਰ ਮਿਲ ਗਈ ਹੋਵੇ ਜੀ ਪਹਿਲੀ, ਜਿਹੜਾ ਉਹਨਾਂ ਨੇ ਆਪਣੇ ਬੰਦੇ ਸੀ ਜਿਹੜੇ ਕੈਮਰੇ ਵਾਲੇ ਤਿਆਰ ਕਰਕੇ ਬਿਠਾ ਰੱਖੇ ਸੀਗੇ, ਤੇ ਡੀਐਸਪੀ ਵਾਰੀ-ਵਾਰੀ ਕਹਿੰਦਾ ਰਿਹਾ ਵੀ ਕੈਮਰੇ ਬੰਦ ਕਰਾ ਦਿਓ ਜੀ, ਕੈਮਰੇ ਬੰਦ ਕਰਾ ਦਿਓ, ਤੇ ਮਜੀਠੀਆ ਸਾਹਿਬ ਅੜੇ ਰਹੇ, ਉਹ ਕਹਿੰਦੇ ਵੀ ਕੈਮਰਾ ਨਹੀਂ ਬੰਦ ਹੋਊਗਾ, ਵੀ ਜਿਹੜੀ ਗੱਲ ਤੁਸੀਂ ਕਰਨੀ ਹੈ ਕੈਮਰੇ ਤੇ ਕਰੋ। ਸੋ ਇਹ ਦੇਖੋ, ਨਾ ਤਾਂ ਕੋਈ ਕਾਨੂੰਨੀ ਜਿਹੜੀ ਪ੍ਰਕਿਰਿਆ ਹੈ ਕੋਈ ਇਸ ਤਰ੍ਹਾਂ ਦਾ ਉਹਨਾਂ ਨੇ ਕਰਨਾ ਚਾਹੀਦਾ ਸੀਗਾ ਵੀ ਕੋਈ ਪ੍ਰੋਪਰ ਤਰੀਕੇ ਨਾਲ ਵਿਜੀਲੈਂਸ ਨੂੰ ਵੀ ਜਾਣਾ ਚਾਹੀਦਾ ਸੀ, ਗੇਟ ਨੌਕ ਕਰਦੇ ਜਾਂ ਕੁਝ ਹੋਰ ਕਰਦੇ, ਧੱਕੇ ਨਾ ਮਾਰਦੇ। ਇਹ ਸਭ ਦੋਸ਼ ਨੇ ਜੀ, ਦੋਸ਼ ਤੇ ਐਲੀਗੇਸ਼ਨਸ, ਕਾਊਂਟਰ ਐਲੀਗੇਸ਼ਨਸ ਨੇ ਅਜੇ ਤੱਕ ਤਾਂ। ਪਰ ਹਾਂ, ਇਹ ਗੱਲ ਅੱਜ ਮੈਂ ਫਿਰ ਦੁਹਰਾ ਰਿਹਾ ਵੀ ਇਹ ਗੱਲ ਨਵੀਂ ਦੇਖਣ ਨੂੰ ਮਿਲੀ ਹੈ ਜੀ ਵੀ ਇੱਕ ਲਾਈਵ ਰੇਡ ਵਿਜੀਲੈਂਸ ਦੀ, ਵੀ ਬੰਦੇ ਦੇ ਘਰੇ ਪਹੁੰਚੀ ਵਿਜੀਲੈਂਸ, ਉਹਨੇ ਸਾਰਾ ਕੁਝ ਹੀ ਲਾਈਵ ਕਰਤਾ। ਉਹਦੀ ਵਾਈਫ ਨੂੰ ਕਿਵੇਂ, ਜਿਵੇਂ ਉਹ ਕਹਿ ਰਹੇ ਸੀ ਮੇਰੀ ਵਾਈਫ ਨੂੰ ਧੱਕੇ ਨਾ ਮਾਰੋ, ਪਿੱਛੋਂ ਇੱਕ ਧੱਕਾ ਵੱਜਿਆ ਜਾਂ ਨਹੀਂ ਵੱਜਿਆ ਇਹ ਹਾਲਾਂਕਿ ਕੈਮਰੇ ਤੇ ਨਹੀਂ ਆਇਆ।
ਜੀ
ਤੇ ਉਹ ਇਹ ਵੀ ਕਹਿ ਰਹੇ ਸੀਗੇ ਵੀ ਕੁਛ ਇੱਕ ਹੈਂਡੀਕੈਪ ਬੰਦਾ ਸੀ ਉੱਥੇ ਖੜਾ ਸੀ, ਉਹਨਾਂ ਨੂੰ ਮਿਲਣ ਆਇਆ ਸੀ, ਉਹ ਕਹਿੰਦਾ ਸੀ ਵੀ ਮੈਨੂੰ ਵਾਸ਼ਰੂਮ ਵੀ ਜਾਣ ਨਹੀਂ ਦਿੱਤਾ ਜੀ ਇਹਨਾਂ ਨੇ, ਵਿਜੀਲੈਂਸ ਵਾਲਿਆਂ ਨੇ।
ਜੀ
ਸੋ ਜਦੋਂ ਉਹ ਬਾਹਰ ਆਏ ਨੇ ਤਾਂ ਮਜੀਠੀਆ ਸਾਹਿਬ ਨੇ ਆਪਣੇ ਪੁਰਾਣੇ ਤਰੀਕੇ ਨਾਲ ਆਪਦੀਆਂ ਮੁੱਛਾਂ ਨੂੰ ਹੀ ਵੱਟ ਦਿੱਤਾ ਬਾਹਰ ਆ ਕੇ। ਤੇ ਉਹ ਸਾਰਾ ਕੁਝ ਉਹਨਾਂ ਨੇ, ਇੱਕ ਇਹਦੇ 'ਚ ਹੋਰ ਬੜੀ ਇੰਟਰਸਟਿੰਗ ਗੱਲ ਸੀਗੀ ਵੀ ਜਦੋਂ ਉਹ ਕੈਮਰਾ ਘੁਮਾਉਂਦੇ ਸੀਗੇ, ਕੁਝ ਵਿਜੀਲੈਂਸ ਵਾਲੇ ਆਪਦਾ ਮੂੰਹ ਪਰਾਂ ਕਰ ਲੈਂਦੇ ਸੀ ਜਿਹੜੇ ਵਰਦੀ ਦੇ ਵਿੱਚ ਸੀਗੇ, ਜਿਹੜੇ ਜੂਨੀਅਰ ਅਫਸਰ ਸੀਗੇ ਨਾਲ।
ਜੀ ਜੀ
ਮੈਨੂੰ ਐ ਲੱਗਿਆ ਵੀ ਜਿਵੇਂ ਉਹਨਾਂ ਦੇ ਮਨ 'ਚ ਕੋਈ ਡਰ ਹੁੰਦਾ ਵੀ ਯਾਰ ਕੱਲ ਨੂੰ ਜੇ ਕੋਈ ਇਹ ਸੱਤਾ 'ਚ ਆ ਗਏ, ਇਹ ਪਾਵਰ 'ਚ ਆ ਗਏ ਤਾਂ ਵੀ ਸਾਡੇ ਲਈ ਦਿੱਕਤ ਨਾ ਖੜੀ ਹੋ ਜੇ ਕਿਤੇ। ਸੋ ਜੀ ਰਵਿੰਦਰ ਜੀ।
ਮੇਰੇ ਖਿਆਲ ਪਰਵੇਜ਼ ਜੀ, ਇਹ ਸਵੇਰੇ ਚਾਰ ਵੱਜ ਕੇ ਚਾਲੀ ਮਿੰਟ ਤੇ ਐਫ ਆਈ ਆਰ ਲੌਜ ਹੁੰਦੀ ਆ ਪੱਚੀ ਛੇ ਪੱਚੀ ਜੂਨ ਨੂੰ ਦੋ ਹਜ਼ਾਰ ਪੱਚੀ ਨੂੰ ਭਾਰਤੀ ਸਮੇਂ ਅਨੁਸਾਰ ਚਾਰ ਵੱਜ ਕੇ ਚਾਲੀ ਮਿੰਟ ਤੇ, ਤੇ ਤਕਰੀਬਨ ਨੌ ਸਾਢੇ ਨੌ ਵਜੇ ਸ਼ਾਇਦ ਕਾਰਵਾਈ ਪਾਣੀ ਸ਼ੁਰੂ ਕਰਤੀ ਸੀ ਜੀ ਵਿਜੀਲੈਂਸ ਨੇ।
ਜੇ ਤੁਸੀਂ ਪੁਰਾਣੀਆਂ ਐਫ I R ਦੇਖੋ, ਜਿਹੜੀਆਂ high profile F I R ਹੋਈਆਂ ਨੇ ਰਵਿੰਦਰ ਜੀ, ਉਹ ਸਾਰੀ ਰਾਤ ਨੂੰ ਹੁੰਦੀਆਂ ਨੇ।
ਜੀ
ਤੇ ਪਤਾ ਨਹੀਂ ਵੀ ਵਿਜੀਲੈਂਸ ਵਾਲੇ ਸੌਂਦੇ ਨਹੀਂ ਜਾਂ ਕੁਛ ਆਪਦੀ ਸਪੈਸ਼ਲ ਟੀਮ ਦੀ ਜ਼ਿੰਮੇਵਾਰੀ ਲਾ ਕੇ ਜਾਂਦੇ ਨੇ ਬਈ ਬਈ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਐਫ ਆਈ ਆਰ ਕੱਟਣੀ ਹੈ, ਰਾਤ ਨੂੰ ਇੱਕ ਵਜੇ ਐਫ ਆਈ ਆਰ ਕੱਟਣੀ ਹੈ, ਦੋ ਵਜੇ ਐਫ ਆਈ ਆਰ ਕੱਟਣੀ ਹੈ। ਸੋ ਜਿਹੜੇ ਟਾਈਮ ਤੇ ਲੋਕ ਮੈਨੂੰ ਲੱਗਦਾ ਵੀ ਰੱਬ ਦਾ ਨਾਂ ਲੈ ਰਹੇ ਹੁੰਦੇ ਨੇ, ਜਿਵੇਂ ਚਾਰ ਚਾਲੀ ਦਾ ਟਾਈਮ ਇਹਨਾਂ ਨੇ ਪਾਇਆ ਹੈ ਤੇ ਉਸ ਟਾਈਮ ਐਫ ਆਈ ਆਰ ਕੱਟੀ ਗਈ ਹੈ।
ਜੀ
ਤੇ ਹਾਲਾਂਕਿ ਇਹ ਕੋਈ ਆਪਾਂ ਕਹੀਏ ਵੀ ਕੋਈ ਨਸ਼ੇ ਦਾ ਕੇਸ ਨਹੀਂ ਹੈਗਾ ਜੀ ਇਹ, ਨਾ ਹੀ ਕੋਈ ਅਰਜੈਂਸੀ ਦਾ ਕੇਸ ਸੀਗਾ। ਇਹ ਐਫ ਆਈ ਆਰ ਤਾਂ ਦਿਨੇ ਵੀ ਕੱਟੀ ਜਾ ਸਕਦੀ ਸੀ ਜੀ। ਜੇ F I R D A ਦੀ ਜਿਹੜੀ ਆਪਾਂ ਕਹਿੰਦੇ ਵੀ ਆਮਦਨ ਤੋਂ ਜ਼ਿਆਦਾ ਜਿਹੜੀ ਸੰਪਤੀ ਰੱਖਣ ਦੀ ਆਪਾਂ ਗੱਲ ਕਰਦੇ ਹਾਂ, ਜੇ ਆਪਾਂ ਐਫ ਆਈ ਆਰ ਤੇ ਥੋੜਾ ਜਿਹਾ ਵਿਚਾਰ ਕਰੀਏ ਵੀ ਇਹ ਰਾਤ ਨੂੰ ਜਾਂ ਸਵੇਰੇ ਕਿਉਂ ਜਲਦੀ ਕੱਟੀ ਗਈ, ਇਹ ਤਾਂ ਦਿਨੇ ਕਿਸੇ ਟਾਈਮ ਵੀ ਕੱਟ ਸਕਦੀ ਹੈ ਵਿਜੀਲੈਂਸ ਦੀ।
ਜੀ ਜੀ
ਸੋ ਇਹ ਇਹ ਚੀਜ਼ ਥੋੜੀ ਜਿਹੀ ਸਮਝ ਤੋਂ ਬਾਹਰ ਹੁੰਦੀ ਮੈਨੂੰ ਨਜ਼ਰ ਆ ਰਹੀ ਹੈ।
ਜੀ
ਕਈ ਲੋਕਾਂ ਨਾਲ ਵੀ ਗੱਲ ਹੋਈ ਹੈ ਜੀ, ਜਿਹੜੇ ਕੁਝ ਸਿਆਣੇ ਲੋਕ ਨੇ ਉਹ ਵੀ ਆਹੀ ਗੱਲ ਕਰ ਰਹੇ ਨੇ ਵੀ ਇਹ ਜਿਹੜੀ ਇਸ ਤਰ੍ਹਾਂ ਦੇ ਪਰਚੇ ਨੇ ਵੀ ਉਹ ਤਾਂ ਕਿਸੇ ਵੀ ਟਾਈਮ ਕੱਟੇ ਜਾ ਸਕਦੇ ਨੇ ਜੀ। ਵੀ ਇਹ ਤਾਂ ਹਾਂ, ਜੇ ਕੋਈ ਕੋਈ ਹੋਰ ਸੀਰੀਅਸ ਜਾਂ ਹੀਨੀਅਸ ਕ੍ਰਾਈਮ ਹੈ, ਉਹਦੇ 'ਚ ਤਾਂ ਇਹ ਗੱਲ ਹੁੰਦੀ ਹੈ ਵੀ ਆਪਾਂ ਨੇ ਜੀ ਦੋਸ਼ੀ ਨੂੰ ਫੜਨਾ ਹੈ, ਦੋਸ਼ੀ ਦੇ ਘਰੇ ਰੇਡ ਕਰਨੀ ਹੈ ਵੀ ਕਿਤੇ ਭੱਜ ਨਾ ਜਾਵੇ ਜਾਂ ਆਪਦੇ ਕਿਸੇ ਰਿਸ਼ਤੇਦਾਰ ਦੇ ਘਰੇ ਨਾ ਲੁਕ ਜੇ, ਖੱਬੇ ਸੱਜੇ ਨਾ ਹੋ ਜੇ। ਹੁਣ ਮਜੀਠੀਆ ਸਾਹਿਬ ਤਾਂ ਇੱਕ ਸਾਬਕਾ ਮੰਤਰੀ ਨੇ ਜੀ, ਉਹਨਾਂ ਦੇ ਘਰ ਵਾਲੀ ਐਮਐਲਏ ਨੇ, ਪ੍ਰੈਜ਼ੈਂਟ ਐਮਐਲਏ ਨੇ ਤੇ ਅਕਾਲੀ ਦਲ ਦੇ ਬੜੇ ਸੀਨੀਅਰ ਲੀਡਰ ਨੇ, ਤੇ ਉਹਨਾਂ ਨੂੰ ਤਾਂ ਜੇਕਰ ਨੋਟਿਸ ਵੀ ਕੱਢਿਆ ਜਾਂਦਾ ਮੈਨੂੰ ਲੱਗਦਾ ਵੀ ਉਹ ਜ਼ਰੂਰ ਜਵਾਬ ਦਿੰਦੇ ਨੋਟਿਸ ਦਾ।
ਜੀ ਤੇ ਬਿਲਕੁਲ ਇਦਾਂ ਹੀ ਹੋਇਆ ਸ਼ਰਮਾ ਜੀ, ਨੋਟਿਸ ਦਾ ਤਾਂ ਟਾਈਮ ਹੀ ਨਹੀਂ ਦਿੱਤਾ। ਉਹੀ ਮੈਂ ਦੱਸਦਾ, ਚਾਰ ਚਾਲੀ ਤੇ ਜੇ ਐਫ ਆਈ ਆਰ ਲੌਜ ਹੁੰਦੀ ਹੈ ਤੇ ਉਸ ਤੋਂ ਬਾਅਦ ਛਾਪੇਮਾਰੀ ਹੋ ਕੇ ਮਜੀਠੀਆ ਸਾਹਿਬ ਬਾਰ-ਬਾਰ ਕਹੀ ਜਾਂਦੇ ਆ ਕਿ ਮੈਨੂੰ ਪਤਾ ਆ, ਮੈਨੂੰ ਕਿਹੜਾ ਵਿਜੀਲੈਂਸ ਦਾ ਪਤਾ ਨਹੀਂ ਕਿੱਦਾਂ ਕੰਮ ਕਰਦੀ ਆ। ਭਾਈ ਤੁਹਾਨੂੰ ਤਾਂ ਪਤਾ ਹੀ ਹੈ, ਤੁਸੀਂ ਤਾਂ ਮਾਲਕ ਰਹੇ ਹੋ ਦਸ ਸਾਲ ਆਪਣੀ ਸਰਕਾਰ ਵੇਲੇ ਅਕਾਲੀਆਂ ਦੀ, ਤੇ ਉਸ ਤੋਂ ਬਾਅਦ ਵੀ ਜੋ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ, ਕਹਿੰਦੇ ਜੀ ਚਾਚੇ ਭਤੀਜੇ ਦੀ ਸਰਕਾਰ ਬਾਅਦ ਚ ਵੀ ਚੱਲਦੀ ਰਹੀ ਆ ਪੰਜ ਸਾਲ। ਤੇ ਜਿਹੜਾ ਹਾਲਾਤ, ਜਿਹੜਾ ਰੌਲਾ ਰੱਪਾ ਉੱਥੇ ਪਿਆ, ਜਿੱਦਾਂ ਮਜੀਠੀਆ ਸਾਹਿਬ ਬਾਰ-ਬਾਰ ਵਿਜੀਲੈਂਸ ਦੇ ਅਫਸਰ ਸਾਹਿਬਾਨ ਨੂੰ ਕਹਿੰਦੇ ਰਹੇ ਜੀ ਤੁਸੀਂ ਬਹਿ ਜਾਓ, ਬਹਿ ਕੇ ਗੱਲ ਕਰ ਲਓ, ਤੁਸੀਂ ਦੱਸੋ ਕੌਣ ਆ, ਤੁਸੀਂ ਕੌਣ ਆ, ਤੁਸੀਂ ਕੌਣ ਆ। ਤੇ ਅਖੀਰ ਉਹਨਾਂ ਦੇ ਐਸਐਸਪੀ ਸਾਹਿਬ ਆਉਂਦੇ ਨੇ, ਕਹਿੰਦੇ ਜੀ ਹੁਣ ਦੇਖੋ, ਕਹਿੰਦੇ ਜੀ ਕਿੱਦਾਂ ਰੌਲਾ ਪੈ ਰਿਹਾ ਆ। ਇਹ ਚੀਜ਼ਾਂ ਇਹ ਲੱਗਦਾ ਸੀ ਵੀ ਉਹਨਾਂ ਨੂੰ ਪਤਾ ਸੀਗਾ ਵੀ ਮੈਂ ਇਦਾਂ ਰੌਲਾ ਪਾਵਾਂ, ਮੈਂ ਵੀਡੀਓ ਬਣਵਾਵਾਂ, ਮੈਂ ਪੱਤਰਕਾਰਾਂ ਨੂੰ ਬੁਲਾਵਾਂ, ਉਹ ਕੱਲ ਨੂੰ ਮੇਰੇ ਕੰਮ ਆਣਗੀਆਂ ਚੀਜ਼ਾਂ।
ਜੀ।
ਨਹੀਂ, ਇਹਦੇ 'ਚ ਇਹ ਵੀ ਪੋਸਿਬਿਲਿਟੀ, ਇਹਦੇ 'ਚ ਰਵਿੰਦਰ ਜੀ ਇਹ ਵੀ ਪੋਸਿਬਿਲਿਟੀ ਹੈ ਵੀ ਕੋਈ ਖੱਬੇ ਸੱਜਿਓਂ ਮਜੀਠੀਆ ਸਾਹਿਬ ਨੂੰ ਪਹਿਲਾਂ ਕੋਈ ਇਨਫੋਰਮੇਸ਼ਨ ਮਿਲ ਗਈ ਹੋਵੇ, ਕਿ ਉਹ ਵੀ ਉਹ ਵੀ ਬੜੇ ਰਿਸੋਰਸਫੁਲ ਬੰਦੇ ਨੇ, ਸਾਬਕਾ ਮੰਤਰੀ ਰਹੇ ਨੇ, ਉਹਨਾਂ ਦੇ ਵੀ ਬੜੇ ਚੇਲੇ ਬਾਲਕੇ ਪੁਲਿਸ ਮਹਿਕਮੇ 'ਚ ਵੀ ਹੋਣਗੇ ਤੇ ਵਿਜੀਲੈਂਸ 'ਚ ਵੀ ਹੋਣਗੇ, ਕਿਉਂਕਿ ਜਦੋਂ ਉਹ ਤਲਖੀ ਦੇ ਵਿੱਚ ਸੀਗੇ ਤਾਂ ਉਹਨਾਂ ਦੇ ਮੂੰਹੋਂ ਇੱਕ ਗੱਲ ਨਿਕਲੀ ਵੀ ਮੈਨੂੰ ਤਾਂ ਪਤਾ ਸੀਗਾ ਵੀ ਇਹ ਕੁਝ ਹੋਣਾ ਹੈ।
ਜੀ ਜੀ
ਸੋ ਹੋ ਸਕਦਾ ਜੀ ਕੋਈ ਨਾ ਕੋਈ ਖੱਬੇ ਸੱਜਿਓਂ ਇਨਫੋਰਮੇਸ਼ਨ ਆ ਜੇ, ਕਿਉਂਕਿ ਜਿਹੜੇ ਅਫਸਰ ਹੁੰਦੇ ਨੇ ਜੀ, ਅਫਸਰ ਸਾਹਿਬ ਸਾਹਿਬਾਨ ਨੇ ਜਿਹੜੇ ਬੜੇ ਸਿਆਣੇ ਨੇ, ਉਹਨਾਂ ਨੂੰ ਇਹ ਪਤਾ ਹੈ ਵੀ ਅਸੀਂ ਕੱਲ੍ਹ ਨੂੰ ਦੂਸਰੀਆਂ ਸਰਕਾਰਾਂ 'ਚ ਵੀ ਕੰਮ ਕਰਨਾ ਹੈ।
ਜੀ
ਸੋ ਇਹਦੀ ਵੀ ਕੋਈ ਨਾ ਕੋਈ ਪੋਸਿਬਿਲਿਟੀ ਹੋ ਸਕਦੀ ਹੈ ਜੀ, ਕੋਈ ਨਾ ਕੋਈ ਉਹਨਾਂ ਨੂੰ ਪਹਿਲਾਂ ਕੋਈ ਹਿੰਟ, ਕੋਈ ਇਨਫੋਰਮੇਸ਼ਨ ਆ ਚੁੱਕੀ ਹੋਵੇ ਜੀ, ਕਿਉਂਕਿ ਜਿਸ ਤਰੀਕੇ ਨਾਲ ਤਿਆਰੀ ਉਹਨਾਂ ਦੀ ਲੱਗਦੀ ਸੀ, ਕੈਮਰੇ ਵਾਲੇ ਬੰਦੇ ਸੀਗੇ ਜਾਂ ਹੋਰ ਬੰਦੇ ਸੀਗੇ, ਤੇ ਹਾਲਾਂਕਿ ਪੂਰੇ ਜਿਹੜਾ ਉਹਨਾਂ ਦਾ ਕੇਡਰ ਸੀਗਾ, ਪੂਰੇ ਜਿਹੜੇ ਵਰਕਰ ਸੀਗੇ, ਉਹਨਾਂ ਨੂੰ ਤਾਂ ਉੱਥੇ ਪਹੁੰਚਣ ਨਹੀਂ ਦਿੱਤਾ ਗਿਆ ਜੀ।
ਜੀ ਜੀ
ਜਦੋਂ ਵਿਜੀਲੈਂਸ ਦੀ ਟੀਮ ਉਹਨਾਂ ਦੇ ਘਰ ਪਹੁੰਚੀ, ਉਸੇ ਟਾਈਮ ਹੀ ਜਿਹੜੇ ਉਹਨਾਂ ਦੇ ਸਪੋਰਟਰ ਸੀਗੇ, ਅਕਾਲੀ ਦਲ ਦੇ ਵਰਕਰ ਸੀਗੇ, ਉਹ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਸੀ ਜੀ। ਪਰ ਵਿਜੀਲੈਂਸ ਨੇ ਉਹਨਾਂ ਨੂੰ ਦੋ ਸੌ ਮੀਟਰ ਤਿੰਨ ਸੌ ਮੀਟਰ ਦੀ ਦੂਰੀ ਤੇ ਰੋਕੀ ਰੱਖਿਆ ਜੀ।
ਜੀ। ਤੇ ਪ੍ਰਵੇਸ਼ ਜੀ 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 ਉਹ ਉਹ ਦੱਸਿਆ ਮਜੀਠੀਆ ਸਾਹਿਬ ਨੇ ਵੀ, ਕਹਿੰਦੇ ਜੀ ਉਧਰੋਂ ਵੀ ਗਲੀ ਬੰਦ ਕਰਤੀ, ਉਧਰੋਂ ਵੀ ਸੜਕ ਬੰਦ ਕਰਤੀ, ਦੇਖੋ ਜੀ ਇਹ ਕਿੱਦਾਂ ਇੰਨੇ ਬੰਦੇ ਮੇਰੇ ਘਰੇ ਵੜ ਗਏ, ਇੰਨੇ ਕੁ ਕਹਿੰਦੇ ਮੇਰੇ ਕਮਰੇ 'ਚ ਆ, ਇੰਨੇ ਕੁ ਪੁਲਿਸ ਵਾਲੇ ਬਾਹਰ ਖੜੇ ਆ। ਤੇ ਇਹਦੇ 'ਚ ਪ੍ਰਵੇਸ਼ ਜੀ ਅਗਲਾ ਸਟੈਪ ਕਨਸੋਆਂ ਇਹ ਵੀ ਆ ਰਹੀਆਂ ਨੇ ਵੀ ਅੱਜ ਮਜੀਠੀਆ ਸਾਹਿਬ ਨੂੰ ਮੋਹਾਲੀ ਪੇਸ਼ ਕਰਨਾ ਸੀਗਾ, ਸ਼ਾਇਦ ਉਹਨਾਂ ਨੂੰ ਅੱਜ ਪੇਸ਼ ਨਾ ਕਰਨ ਕਿਉਂਕਿ ਚੌਵੀ ਘੰਟੇ ਹੁੰਦੇ ਆ ਤੇ ਹੋ ਸਕਦਾ ਸਵੇਰੇ ਪੇਸ਼ ਕਰਨ। ਤੇ ਆਮ ਆਦਮੀ ਪਾਰਟੀ ਵਾਲੇ ਲੀਡਰ ਕਹਿੰਦੇ ਆ, ਕਹਿੰਦੇ ਜੀ ਪਹਿਲਾਂ ਲੋਕ ਕਹਿੰਦੇ ਸੀ ਕਿ ਵੱਡੀ ਮੱਛੀ ਨਹੀਂ ਫੜਦੇ, ਤੇ ਕਹਿੰਦੇ ਹੁਣ ਅਸੀਂ ਵੱਡੀ ਮੱਛੀਆਂ ਨੂੰ ਹੱਥ ਪਾਣਾ ਸ਼ੁਰੂ ਕੀਤਾ, ਤੇ ਹੁਣ ਕਹਿੰਦੇ ਕਾਂਗਰਸੀ ਵੀ ਤੇ ਇੱਥੋਂ ਤੱਕ ਕਿ ਉਹਨਾਂ ਦੇ ਆਪਣੇ ਵਿਧਾਇਕ ਵੀ ਮਜੀਠੀਆ ਸਾਹਿਬ ਦੇ ਹੱਕ 'ਚ ਬੋਲਣ ਲੱਗ ਗਏ ਆ। ਜੀ।
ਇਹਦੇ 'ਚ ਰਵਿੰਦਰ ਜੀ ਕਈ ਵਾਰੀ ਚੀਜ਼ਾਂ ਨਾ ਬੈਕਫਾਇਰ ਕਰ ਜਾਂਦੀਆਂ ਨੇ, ਵੀ ਚੀਜ਼ਾਂ ਗਲਤ ਹੋ ਜਾਂਦੀਆਂ ਨੇ। ਜਿਵੇਂ ਅਸੀਂ ਪਾਸਟ ਦੇ ਵਿੱਚ ਵੀ ਦੇਖਿਆ ਹੈ, ਜਦੋਂ ਕੈਪਟਨ ਅਮਰਿੰਦਰ ਨੇ ਜਦੋਂ ਸੀਐਮ ਸੀਗੇ, ਉਹਨਾਂ ਨੇ ਅਕਾਲੀਆਂ ਤੇ ਪਰਚੇ ਦਿੱਤੇ, ਬਾਦਲ ਸਾਹਿਬ ਤੇ ਪਰਚਾ ਦਿੱਤਾ, ਤਾਂ ਉਸ ਟਾਈਮ ਅਕਾਲੀ ਜਿਹੜੇ ਸੀਗੇ ਉਹ ਡਿਮੋਰਲਾਈਜ਼ ਸੀਗੇ। ਪਰ ਜਦੋਂ ਬਾਦਲ ਸਾਹਿਬ ਤੇ ਪਰਚਾ ਹੋਇਆ ਤਾਂ ਅਕਾਲੀ ਦਲ ਦਾ ਜਿਹੜਾ ਕੇਡਰ ਸੀ ਉਹ ਰਿਵਾਈਵ ਹੋਣਾ ਸ਼ੁਰੂ ਹੋ ਗਿਆ ਜੀ।
ਜੀ
ਤੇ ਉਹਨਾਂ ਨੇ ਜਿਹੜਾ ਧਰਨਾ ਲਾਇਆ ਪਟਿਆਲੇ, ਧਰਨਾ ਬੜਾ ਲੰਬਾ ਚੱਲਿਆ, ਰੋਜ਼ ਮਤਲਬ ਕਿ ਏਰੀਆ ਵਾਈਜ਼ ਲੋਕ ਆਉਂਦੇ ਹੁੰਦੇ ਸੀ ਧਰਨੇ ਦੇ ਵਿੱਚ ਪਾਰਟਿਸਿਪੇਟ ਕਰਨ, ਬਾਦਲ ਸਾਹਿਬ ਨਾਲ ਆਪਣੀ ਜਿਹੜੀ ਸਪੋਰਟ ਸੀ ਉਹ ਸ਼ੋਅ ਕਰਨ ਜੀ। ਹੁਣ ਤੁਸੀਂ ਦੇਖੋ ਵੀ ਮਜੀਠੀਆ ਸਾਹਿਬ ਨੂੰ ਕਾਂਗਰਸ ਦੇ ਲੀਡਰਾਂ ਦੀ ਸਪੋਰਟ ਮਿਲ ਗਈ, ਬੀਜੇਪੀ ਕਾਂਗਰਸ ਦੇ ਵਿੱਚੋਂ ਸੁਖਪਾਲ ਖਹਿਰਾ ਜੀ ਬੜਾ ਖੁੱਲ੍ਹ ਕੇ ਬੋਲ ਰਹੇ ਨੇ, ਓਪਨਲੀ ਆ ਗਏ ਨੇ, ਤੇ ਉਸ ਤੋਂ ਬਾਅਦ ਬੀਜੇਪੀ ਵਿੱਚੋਂ ਰਵਨੀਤ ਬਿੱਟੂ ਜੀ, ਸੁਨੀਲ ਜਾਖੜ ਜੀ ਦਾ ਬਿਆਨ ਆ ਗਿਆ। ਬਾਕੀ ਤਾਂ ਗੱਲਾਂ ਛੱਡੋ ਜੀ, ਜਿਹੜੇ ਕੁੰਵਰ ਵਿਜੇ ਪ੍ਰਤਾਪ ਜੀ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹ ਵੀ ਕਿਤੇ ਨਾ ਕਿਤੇ ਇਸ ਕਾਰਵਾਈ ਦੇ ਉੱਤੇ ਸਵਾਲ ਖੜੇ ਕਰ ਰਹੇ ਨੇ ਜੀ। ਇਹ ਕਈ ਵਾਰੀ ਗੱਲਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਰੇਡਾਂ ਨੇ, ਇਸ ਤਰ੍ਹਾਂ ਦੇ ਪਰਚੇ ਨੇ, ਕਈ ਵਾਰੀ ਬੰਦੇ ਨੂੰ ਹੀਰੋ ਬਣਾ ਦਿੰਦੇ ਨੇ ਜੀ।
ਜੀ
ਮਤਲਬ ਕਿ ਪਹਿਲਾਂ ਬੰਦਾ ਉਸ ਲੈਵਲ ਤੇ ਨਹੀਂ ਹੁੰਦਾ ਜਿਸ ਲੈਵਲ ਤੇ ਬੰਦਾ ਇਹੋ ਜਿਹੇ ਪਰਚਿਆਂ ਦੇ ਵਿੱਚ ਪਹੁੰਚ ਜਾਂਦਾ ਹੈ। ਦੂਸਰੀ ਗੱਲ, ਜਿਹੜੇ ਆਮਦਨ ਤੋਂ ਵੱਧ ਸੰਪਤੀ ਵਾਲੇ ਮਾਮਲੇ ਨੇ, ਉਹਨਾਂ ਮਾਮਲਿਆਂ ਦੇ ਵਿੱਚ ਕਨਵਿਕਸ਼ਨ ਜਿਹੜੀ ਰੇਟ ਹੈ, ਉਹ ਕਨਵਿਕਸ਼ਨ ਰੇਟ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਜ਼ਿਆਦਾ ਰਹੀ ਹੋਣੀ ਹੈ। ਜਿਹੜੇ ਵੀ ਪਰਚੇ ਲੀਡਰਾਂ ਤੇ, ਕੋਈ ਵੱਡੇ ਲੀਡਰਾਂ ਤੇ ਹੁੰਦੇ ਨੇ ਜੀ, ਉਹ ਜ਼ਿਆਦਾਤਰ ਪਰਚੇ ਬਾਅਦ ਦੇ ਵਿੱਚ ਜਾਂ ਤਾਂ ਕੋਰਟਾਂ ਦੇ ਵਿੱਚ ਰਹਿ ਰੂ ਜਾਂਦੇ ਨੇ ਜੀ, ਜਾਂ ਫਿਰ ਜਿਹੜੇ ਗਵਾਹ ਹੁੰਦੇ ਨੇ, ਜਿਹੜੇ ਆਈਓ ਹੁੰਦੇ ਨੇ, ਉਹਨਾਂ ਤੇ ਫਿਰ ਜਦੋਂ ਉਹ ਜਿਹੜੇ ਲੀਡਰ ਨੇ ਜਿਹੜੇ ਦੋਸ਼ੀ ਬਣਾਏ ਹੁੰਦੇ ਨੇ, ਜਦੋਂ ਉਹ ਪਾਵਰ ਚ ਆ ਜਾਂਦੇ ਨੇ ਜੀ, ਉਹ ਇਨਵੈਸਟੀਗੇਸ਼ਨ ਅਫਸਰਾਂ ਦੇ ਉੱਤੇ ਪ੍ਰੈਸ਼ਰ ਪਾ ਲੈਂਦੇ ਨੇ ਜੀ।
ਜੀ
ਚਲੋ ਮੈਂ ਨਾਮ ਨਹੀਂ ਕਿਸੇ ਦਾ ਲੈਣਾ ਚਾਹੁੰਦਾ, ਪਰ ਮੈਂ ਦੇਖੇ ਨੇ ਜੀ ਵੀ ਜਿਹੜੇ ਵੱਡੇ ਲੀਡਰਾਂ ਦੇ ਪਰਚੇ ਹੁੰਦੇ ਨੇ, ਬਾਅਦ ਦੇ ਵਿੱਚ ਜਿਹੜੇ ਇਨਵੈਸਟੀਗੇਸ਼ਨ ਅਫਸਰ ਹੁੰਦੇ ਨੇ ਜੀ, ਉਹ ਆਪਦੇ ਬਿਆਨਾਂ ਤੋਂ ਮੁੱਕਰ ਜਾਂਦੇ ਨੇ ਜੀ।
ਜੀ
ਸੋ ਇਹ ਤਾਂ ਸਮਾਂ ਦੱਸੇਗਾ ਵੀ ਮਜੀਠੀਆ ਸਾਹਿਬ ਤੇ ਜਿਹੜਾ ਇਹ ਪਰਚਾ ਦਰਜ ਹੋਇਆ ਹੈ, ਇਹ ਭਵਿੱਖ ਦੇ ਵਿੱਚ ਕਿੱਧਰਲੀ ਕਰਵਟ ਲੈਂਦਾ ਹੈ। ਪਰ ਅੱਜ ਦੀ ਘੜੀ ਮਜੀਠੀਆ ਸਾਹਿਬ ਨੂੰ ਨਾ ਸਿਰਫ ਵਿਰੋਧੀ ਧਿਰਾਂ ਦੀ ਬਲਕਿ ਰੂਲਿੰਗ ਪਾਰਟੀ ਦੇ ਐਮਐਲਏ ਵੀ ਉਹਨਾਂ ਕੰਨੀ ਕਿਤੇ ਨਾ ਕਿਤੇ ਐਮਐਲਏ ਜਿਹੜੇ ਕੁੰਵਰ ਜੀ ਨੇ ਖੜੇ ਜਾਪਦੇ ਨੇ ਜੀ।
ਜੀ ਇਦਾਂ ਹੀ ਅੰਮ੍ਰਿਤਸਰ ਤੋਂ ਇੱਕ ਹੋਰ ਆਮ ਆਦਮੀ ਪਾਰਟੀ ਦੀ ਆਗੂ ਹੈ, ਉਹਨਾਂ ਨੇ ਸੰਦੇਸ਼ ਭੇਜਿਆ ਆ, ਕਹਿੰਦੇ ਜਦੋਂ ਇਹ ਦੂਜਿਆਂ ਦੇ ਵੀਡੀਓ ਜਾਂ ਫੋਟੋਆਂ ਵਾਇਰਲ ਕਰਦੇ ਆ ਤੇ ਕਹਿੰਦੇ ਉਦੋਂ ਤਾਂ ਕਿਸੇ ਨੂੰ ਦੁੱਖ ਨਹੀਂ ਲੱਗਦਾ ਇਹਨਾਂ ਲੀਡਰਾਂ ਨੂੰ, ਤੇ ਹੁਣ ਜਦੋਂ ਇਹਨਾਂ ਦੇ ਘਰ ਦੀ ਵੀਡੀਓ ਕਿਤੇ ਵਾਇਰਲ ਹੋ ਰਹੀ ਹੈ ਜਾਂ ਇਹਨਾਂ ਨੂੰ ਫੜਿਆ ਜਾ ਰਿਹਾ ਆ, ਉਹ ਸਿੱਧਮ ਸਿੱਧਾ ਇਸ਼ਾਰਾ ਸੀ ਜਿਹੜੇ ਮਜੀਠੀਆ ਸਾਹਿਬ ਨੇ ਪਿੱਛੇ ਜੇ ਇੱਕ ਵਿਧਾਇਕ ਸਾਹਿਬ ਦੀਆਂ ਤਸਵੀਰਾਂ ਜਨਤਕ ਕੀਤੀਆਂ ਸੀ, ਕੋਈ ਉਹਨਾਂ ਦਾ ਪੁਰਾਣਾ ਰਿਲੇਸ਼ਨ ਸੀਗਾ, ਤੇ ਉਹਨਾਂ ਨੂੰ ਝੱਲਣਾ ਤਾਂ ਪੈ ਰਿਹਾ ਆ ਪ੍ਰਵੇਸ਼ ਜੀ।
ਜੀ।
ਪਰ ਇਹ ਪੋਲੀਟੀਕਲ ਗਿਮਿਕਰੀ ਇਹਨੂੰ ਕਹਿ ਸਕਦੇ ਆ, ਗੇਮ ਜਿਹੜੀ ਚੱਲ ਰਹੀ ਆ ਪੋਲੀਟੀਕਲੀ, ਇਹਦੇ 'ਚ ਅਗਲੀਆਂ ਮਛਲੀਆਂ ਕਿਹੜੀਆਂ ਹੋ ਸਕਦੀਆਂ ਨੇ? ਮਜੀਠੀਆ ਸਾਹਿਬ ਦਾ ਸਾਰਿਆਂ ਨੂੰ ਪਤਾ ਸੀ ਕਿ ਭਾਈ ਇਹਦੇ ਖਿਲਾਫ ਕੇਸ ਚੱਲਦਾ ਸੀ, ਕੇਜਰੀਵਾਲ ਸਾਹਿਬ ਨੇ ਮਾਫੀ ਵੀ ਮੰਗ ਲਈ ਸੀ ਇੱਕ ਵਾਰੀ ਜਦੋਂ ਮਾਨਹਾਨੀ ਦਾ ਕੇਸ ਸੀ, ਤੇ ਹੁਣ ਉਹਦੇ ਤੋਂ ਹੀ ਅਲੱਗ ਇੱਕ ਕੇਸ, ਕਿਉਂਕਿ ਜਿਹੜੀ ਐਫ ਆਈ ਆਰ ਮੈਂ ਪੜ੍ਹੀ ਹੈ ਸ਼ਰਮਾ ਜੀ, ਉਹਦੇ 'ਚ ਇਹ ਦੱਸਿਆ ਗਿਆ ਆ ਕਿ ਜਿਹੜੀ ਐਸਆਈਟੀ ਬਣੀ ਹੈ ਉਹਦੀ ਸਿਫਾਰਿਸ਼ ਸੀਗੀ ਕਿ ਜੀ ਡਿਸਪ੍ਰੋਪੋਰਸ਼ਨੇਟ ਐਸੈਟਸ, ਆਮਦਨ ਨਾਲੋਂ ਵੱਧ ਜਾਇਦਾਦਾਂ ਬਣਾਈਆਂ ਹੋਈਆਂ ਨੇ ਇਹਨਾਂ ਨੇ, ਤੇ ਇਹਦੇ ਖਿਲਾਫ ਕਰੋ। ਕਹਿੰਦੇ ਜੀ ਬੜਾ ਗੰਭੀਰਤਾ ਨਾਲ ਸੋਚ ਕੇ ਵਿਚਾਰ ਕੇ ਫਿਰ ਇਹ ਸੋਚਿਆ ਗਿਆ ਵੀ ਇਹਦੀ ਤਫਤੀਸ਼ ਕੀਤੀ ਜਾਵੇ। ਇਹਦੇ ਚ ਐਫ ਆਈ ਆਰ ਨਵੀਂ ਲੌਜ ਕੀਤੀ ਗਈ, ਜਿਹੜੀ ਅੱਜ ਦੀ ਦਿਹਾੜੀ 'ਚ ਹੋਈ ਹੈ ਸਵੇਰੇ, ਜਿਹੜੀ ਤੜਕੇ ਸਾਢੇ ਚਾਰ ਵਜੇ, ਚਾਰ ਵੱਜ ਕੇ ਚਾਲੀ ਮਿੰਟ ਤੇ ਸਵੇਰੇ ਹੋਈ ਆ। ਪਰ ਨਾਲ ਨਾਲ ਜਿਹੜਾ ਐਫ ਆਈ ਆਰ 'ਚ ਇੱਕ ਹੈ ਤਾਂ ਲੀਗਲ ਪੱਖ ਨੇ ਇਹ, ਮੈਂ ਇਹਦੇ 'ਚ ਬਹੁਤਾ ਇਹ ਨਹੀਂ ਕਹਿ ਸਕਦਾ ਕਿ ਪਰਫੈਕਟ ਆ, ਪਰ ਜਿੰਨਾ ਕੁ ਮੈਨੂੰ ਸਮਝ ਆਇਆ, ਜਿਹੜਾ ਤਾਂ ਐਫ ਆਈ ਆਰ 'ਚ ਇਨਕਮ ਦਾ ਬਿਊਰਾ ਲਿਖਦੇ ਆ ਪ੍ਰਵੇਸ਼ ਜੀ, ਉਹ ਤਾਂ ਲਿਖਦੇ ਨੇ ਵੀ ਮਜੀਠੀਆ ਸਾਹਿਬ ਨੇ ਇੰਨਾ ਇਨਕਮ ਟੈਕਸ ਭਰਿਆ ਜੀ, ਆ ਉਹਨਾਂ ਦਾ ਹੈਗਾ ਡਿਟੇਲ ਆ ਇਨਕਮ ਟੈਕਸ ਵਿਭਾਗ ਦੀ।
ਜੀ।
ਤੇ ਦੂਜੇ ਪਾਸੇ ਜਦੋਂ ਇਨਕਮ ਜੋੜਦੇ ਨੇ ਤਾਂ ਦੋਏ ਪਤੀ ਪਤਨੀ ਦੀ ਇਕੱਠਿਆਂ ਦੀ ਜੋੜ ਕੇ ਦੱਸੀ ਜਾਂਦੀ ਹੈ ਕਿ ਜੀ ਇੰਨੇ ਐਸੈਟਸ ਬਣੇ ਹੋਏ ਨੇ। ਉਹਦੇ 'ਚ ਦੱਸਿਆ ਗਿਆ ਇੱਕ ਸੌ ਇਕਾਹਠ ਕਰੋੜ, ਜੋ ਐਫ ਆਈ ਆਰ ਕਹਿ ਰਹੀ ਹੈ, ਜਿੱਦਾਂ ਅਸੀਂ ਐਗਜ਼ੈਕਟਲੀ ਜੀ ਉਹੀ ਅਮਾਉਂਟ ਲੈਂਦੇ ਆ, ਇੱਕ ਸੌ ਇਕਾਹਠ ਕਰੋੜ ਮਿਲਿਆ ਹੈਗਾ ਇਹਨਾਂ ਦੇ ਕੰਪਨੀਆਂ ਦੇ ਬੈਂਕ ਅਕਾਊਂਟਾਂ ਦੇ ਵਿੱਚੋਂ। ਤੇ ਫਿਰ ਉਦੋਂ ਵੱਧ ਦੀ ਜਾਇਦਾਦ ਦੱਸੀ ਆ ਕਿ ਜੀ ਬੇਨਾਮੀ ਆ ਉਹ, ਵੀ ਉਹਦਾ ਕੋਈ ਥੌ ਟਿਕਾਣਾ ਨਹੀਂ ਹੈਗਾ। ਉਹ ਵੀ ਦੱਸਿਆ ਜੀ ਕਿਸੇ ਕਿਸੇ ਦੇ ਨਾਂ ਤੇ ਕੰਪਨੀਆਂ ਖੋਲੀਆਂ ਨੇ। ਤੇ ਤੀਜਾ ਜਿਹੜਾ ਇਲਜ਼ਾਮ ਲੱਗਿਆ ਆ ਕਿ ਇਹਨਾਂ ਨੇ ਬਤੌਰ ਵਿਧਾਇਕ ਫੇਵਰਸ ਲੈ ਕੇ ਜਿਹੜੀ ਇਨਕਮ ਵਧਾਈ ਆ ਆਪਣੀ, ਉਹਦਾ ਕਹਿੰਦੇ ਕੋਈ ਹਿਸਾਬ ਨਹੀਂ ਹੈ, ਉਹ ਬੜੀ ਇਲੀਗਲ ਆ। ਔਰ ਵਿਜੀਲੈਂਸ ਦੇ ਪਰਚੇ ਹੁੰਦੇ ਹੀ ਇਦਾਂ ਨੇ ਜੀ। ਅੱਗੇ ਪ੍ਰਵੇਸ਼ ਜੀ ਅੱਗੇ ਵਧਦੇ ਆ, ਵਿਜੀਲੈਂਸ ਤੋਂ ਅਕਸਰ ਈਡੀ ਲੈ ਜਾਂਦੀ ਹੁੰਦੀ ਆ ਜਾਂਚ ਖੋਹ ਕੇ, ਇਹ ਬਹੁਤ ਵਾਰ ਹੋਇਆ ਆ। ਇਸ ਕੇਸ ਦੇ ਵਿੱਚ ਤੁਹਾਨੂੰ ਅੱਗੇ ਕੀ ਲੱਗਦਾ, ਅੱਗੇ ਕੀ ਕੁਝ ਹੋ ਸਕਦਾ ਹੈ?
ਰਵਿੰਦਰ ਜੀ, ਹਜੇ ਤਾਂ ਜਿਹੜਾ ਇਹ ਕੇਸ ਦਰਜ ਹੋਇਆ ਜੀ, ਇਹਦੇ ਤੇ ਇਹੀ ਆਪਾਂ ਕਹੀਏ ਵੀ ਪੋਲੀਟੀਕਲ ਸਰਕਸ ਹੀ ਚੱਲੇਗੀ ਕੁਝ ਦਿਨ, ਕਿਉਂਕਿ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਸੀਨੀਅਰ ਲੀਡਰ ਨੇ, ਉਹ ਵੀ ਮੈਦਾਨ 'ਚ ਆ ਗਏ ਨੇ ਤੇ ਕਈ ਹੋਰ ਵੀ ਲੀਡਰ ਜਿਹੜੇ ਕਹਿ ਰਹੇ ਨੇ ਵੀ ਅਸੀਂ ਵੱਧ ਤੋਂ ਵੱਧ ਬੰਦੇ ਲੈ ਕੇ ਪਹੁੰਚ ਰਹੇ ਹਾਂ ਜੀ ਉੱਥੇ ਜਿੱਥੇ ਮਜੀਠੀਆ ਸਾਹਿਬ ਨੂੰ ਰੱਖਿਆ ਗਿਆ ਹੈ, ਕਿਉਂਕਿ ਉਹਨਾਂ ਦੇ ਅੱਜ ਚੰਡੀਗੜ੍ਹ ਤੇ ਵੀ।
ਮੈਨੂੰ ਲੱਗਦਾ ਆਵਾਜ਼ ਕਿਸੇ ਕਾਰਨ ਕਰਕੇ ਸ਼ਰਮਾ ਜੀ ਦੀ ਕੱਟ ਗਈ ਹੈ। ਤੇ ਬਿਲਕੁਲ ਜੀ, ਗਨੀਵ ਕੌਰ ਹੋਣੀ ਵਿਧਾਇਕ ਨੇ, ਉਹ ਬਹਿਸ ਦੇ ਨਜ਼ਰ ਆਉਂਦੇ ਨੇ ਪੁਲਿਸ ਕਰਮੀਆਂ ਨਾਲ, ਵਿਜੀਲੈਂਸ ਵਿਭਾਗ ਦੇ ਡੀਐਸਪੀ ਸਾਹਿਬ ਉੱਥੇ ਹੁੰਦੇ ਆ, ਫਿਰ ਐਸਐਸਪੀ ਵੀ ਆ ਜਾਂਦੇ ਆ, ਉਹਨਾਂ ਨਾਲ ਬਹਿਸਦੇ ਨੇ। ਉਹ ਕਹਿੰਦੇ ਵੀ ਤੁਸੀਂ ਮੇਰੇ ਘਰ ਦੇ ਅੰਦਰ ਕਿੱਦਾਂ ਆ ਗਏ ਆ, ਮੈਨੂੰ ਬਿਨਾਂ ਦੱਸੇ, ਬਿਨਾਂ ਡੋਰ ਨੌਕ ਕੀਤੇ ਆ ਤੁਸੀਂ ਅੰਦਰ ਵੜ ਗਏ ਆ, ਉਹ ਦੱਸੋ ਕਿ ਕੀ ਕਾਰਨ ਹੈ? ਕਹਿੰਦੇ ਮੈਂ ਇੱਕ ਵਿਧਾਇਕ ਹਾਂ, ਮੈਂ ਸਿਟਿੰਗ ਐਮਐਲਏ ਹਾਂ। ਉਹਨਾਂ ਦੀ ਬਹਿਸ ਬੜੀ ਜਨਤਕ ਹੋ ਰਹੀ ਹੈ ਇਸ ਵੇਲੇ। ਫਿਰ ਉਹ ਦੱਸਦੇ ਆ, ਕਹਿੰਦੇ ਜੀ ਅੱਸੀ ਸਾਲ ਦੀ ਮੇਰੀ ਬਜ਼ੁਰਗ ਮਾਂ ਜਿਹੜੀ ਕੋਵਿਡ ਤੋਂ ਹੁਣੇ-ਹੁਣੇ ਉੱਠ ਕੇ ਆਈ ਹੈ, ਤੇ ਉਹ ਕਹਿੰਦੇ ਹੈਰਾਨ ਹੋ ਗਈ ਹੈ ਵੀ ਕੀ ਹੋ ਰਿਹਾ ਘਰ 'ਚ। ਫਿਰ ਮਜੀਠੀਆ ਸਾਹਿਬ ਦੀ ਇੱਕ ਵੀਡੀਓ ਉਹ ਵੀ ਬੜੀ ਵਾਇਰਲ ਹੋ ਰਹੀ ਹੈ, ਜਦੋਂ ਉਹ ਮੁੱਛਾਂ ਨੂੰ ਚੜਾ ਕੇ ਦੱਸਦੇ ਆ ਤੇ ਨਾਲ ਆਪਣੇ ਬੱਚਿਆਂ ਨੂੰ ਹੱਲਾਸ਼ੇਰੀ ਦਿੰਦੇ ਆ, ਕਹਿੰਦੇ ਚੱਲਿਆ ਤੁਹਾਡਾ ਪਿਓ ਵੀ ਘਬਰਾਉਣਾ ਨਹੀਂ ਹੈ। ਫੋਟੋਆਂ ਜਨਤਕ ਹੋ ਰਹੀਆਂ ਨੇ, ਜਿਹੜੇ ਅਕਾਲੀ ਦਲ ਵਾਲੇ ਸੰਦੇਸ਼ ਭੇਜਦੇ ਆ ਆਪਣੇ ਗਰੁੱਪਾਂ ਦੇ ਵਿੱਚ ਸੋਸ਼ਲ ਮੀਡੀਆ ਦੇ, ਉਹ ਫੋਟੋਆਂ ਭੇਜਦੇ ਆ ਵੀ ਬੱਚੇ ਬੈਠੇ ਨੇ, ਵਿਜੀਲੈਂਸ ਅਧਿਕਾਰੀ ਜਾਂਚ ਪੜਤਾਲ ਕਰ ਰਹੇ ਨੇ। ਉਸ ਤੋਂ ਬਾਅਦ ਇਦਾਂ ਦੀਆਂ ਚੀਜ਼ਾਂ ਆ ਰਹੀਆਂ ਨੇ ਜੀ, ਅੰਮ੍ਰਿਤਧਾਰੀ ਕੁਛ ਸ਼ਖਸ ਮਜੀਠੀਆ ਸਾਹਿਬ ਦੇ ਘਰੇ ਨੇ ਤੇ ਸਾਰਾ ਸਮਾਨ ਕਹਿੰਦੇ ਜੀ ਉਹਨਾਂ ਦਾ ਖੰਡਾ ਖੰਡੂ ਦਿੱਤਾ, ਕੱਪੜੇ ਕੁੱਪੜੇ। ਬਿਲਕੁਲ ਵਿਜੀਲੈਂਸ ਇਦਾਂ ਹੀ ਰੇਡ ਕਰਦੀ ਹੈ ਜੀ। ਮੈਨੂੰ ਚੰਗੀ ਤਰ੍ਹਾਂ ਯਾਦ ਆ ਜਦੋਂ ਪਟਿਆਲੇ ਦੇ ਵਿੱਚ ਮਾਲਵੇ ਦੇ ਇਲਾਕਿਆਂ 'ਚ ਇਦਾਂ ਦੀਆਂ ਰੇਡਸ ਹੁੰਦੀਆਂ ਸੀ ਤਾਂ ਉਦੋਂ ਵੀ ਕੱਪੜੇ ਕੱਢ ਕੱਢ ਕੇ ਦਿਖਾਏ ਵੀ ਜਾਂਦੇ ਸੀ, ਆਖੇ ਜੀ ਆਹ ਦੇਖੋ ਆਹ ਕੁਛ ਪਿਆ ਆ। ਤੇ ਫਿਰ ਇੱਕ ਟਾਈਮ ਆਇਆ ਸੀ ਜਿਨ੍ਹਾਂ ਲੋਕਾਂ ਨੇ ਉਦੋਂ ਰੇਡਸ ਕਰਵਾਈਆਂ ਸੀਗੀਆਂ, ਇਹ ਕਾਂਗਰਸ ਪਾਰਟੀ ਦੀ ਗੱਲ ਕਰਦਾ, ਜਦੋਂ ਅਕਾਲੀਆਂ ਤੇ ਰੇਡ ਕਰਾਈਆਂ, ਆਖੇ ਜੀ ਬਾਦਲਾਂ ਦੇ ਬਾਲਾਸਰ 'ਚ ਹੋ ਗਈ ਜੀ ਰੇਡ, ਫਲਾਣੀ ਥਾਂ ਹੋ ਗਈ। ਫਿਰ ਜਦੋਂ ਅਕਾਲੀਆਂ ਦੀ ਵਾਰੀ ਆਈ ਤਾਂ ਅਕਾਲੀਆਂ ਨੇ ਜਿਹੜੀਆਂ ਰੇਡਸ ਕਰਾਈਆਂ, ਮੈਨੂੰ ਅੱਜ ਵੀ ਯਾਦ ਆ, ਇੱਕ ਆਈਪੀਐਸ ਆਫੀਸਰ ਸੀਗੇ ਐਸਐਸਪੀ ਪਟਿਆਲੇ, ਤੇ ਉਹ ਆਪ ਸੀਡੀਆਂ ਵੰਡ ਰਹੇ ਸੀ ਕਿ ਭਾਈ ਆ ਆ ਸੀਡੀਆਂ ਨੇ ਆਹ। ਤੇ ਜਦੋਂ ਪੱਤਰਕਾਰ ਉੱਥੇ ਗਏ ਜੀ, ਫਲਾਣੇ ਚੈਨਲ ਨੂੰ ਤੁਸੀਂ ਸੀਡੀ ਦੇਤੀ ਆ ਜਾਂ ਫਲਾਣੇ ਚੈਨਲ ਨੂੰ ਤੁਸੀਂ ਵੀਡੀਓ ਦੇਤੀ ਅੰਦਰ ਦੇ ਘਰ ਦੀ ਜਿੱਥੇ ਤੁਸੀਂ ਅੱਜ ਰੇਡ ਕੀਤੀ ਆ, ਤੇ ਬਾਕੀਆਂ ਨੂੰ ਕਿਉਂ ਨਹੀਂ? ਉਦੋਂ ਸੋਨੇ ਦੀਆਂ ਟੂਟੀਆਂ, ਅਖੇ ਫਲਾਣੀ ਚੀਜ਼, ਇਹ ਸਾਰੀਆਂ ਚੀਜ਼ਾਂ ਪੁਲਿਸ ਆਪ ਰਿਲੀਜ਼ ਕਰ ਰਹੀ ਸੀ। ਤੇ ਉਦੋਂ ਲੜ ਭਿੜ ਕੇ ਪੱਤਰਕਾਰਾਂ ਨੇ ਬਾਕੀਆਂ ਨੇ ਵੀ ਲੈ ਲਈਆਂ। ਤੇ ਅੱਜ ਉਹੀ ਚੈਨਲਾਂ ਨੂੰ ਮਜੀਠੀਆ ਸਾਹਿਬ ਵੀ ਆਵਾਜ਼ਾਂ ਮਾਰ ਰਹੇ ਸੀ, ਅਖੇ ਆਓ ਭਾਈ ਉਹਨਾਂ ਨੂੰ ਅੰਦਰ ਸੱਦੋ, ਅੰਦਰ ਕਿਉਂ ਨਹੀਂ ਆ ਰਹੇ? ਮੀਡੀਆ ਦੀ ਜ਼ਰੂਰਤ ਲੀਡਰਾਂ ਨੂੰ ਪੈਂਦੀ ਹੈ, ਪਰ ਜਦੋਂ ਇਹ ਲੀਡਰ ਕਿਸੇ ਪੋਸਟ ਤੇ ਆ ਜਾਂਦੇ ਨੇ ਫਿਰ ਇਹ ਵਨ ਵੇ ਟ੍ਰੈਫਿਕ ਹੋ ਜਾਂਦਾ ਆ। ਫਿਰ ਹੋ ਜਾਂਦਾ ਹੈ ਕਿ ਅਸੀਂ ਤਾਂ ਬਹੁਤ ਬਿਜ਼ੀ ਹੋ ਗਏ, ਬਹੁਤ ਮਸ਼ਰੂਫ ਆ, ਹੁਣ ਨਾ ਮੀਡੀਆ ਦੀ ਲੋੜ ਆ ਸਾਨੂੰ, ਨਾ ਲੋਕਾਂ ਦੀ ਲੋੜ ਹੈ। ਤੇ ਅੱਜ ਦੁਬਾਰਾ ਤੁਸੀਂ ਦੇਖੋਗੇ ਲੀਡਰਾਂ ਇਲੈਕਸ਼ਨ ਆਉਣ ਵਾਲੀਆਂ, ਹਰੇਕ ਲੀਡਰ ਨੂੰ ਤੁਸੀਂ ਦੇਖ ਲਿਓ, ਉਹ ਦੁਬਾਰੇ ਵਾਪਸ ਮੀਡੀਆ ਦੇ ਵਿੱਚ ਆਪਣੀ ਚਰਚਾ ਕਰਵਾਊਗਾ। ਕਿਉਂ? ਕਿਉਂਕਿ ਇਲੈਕਸ਼ਨ ਨਜ਼ਦੀਕ ਆ ਗਈ ਹੈ। ਇਦਾਂ ਹੀ ਮੋਦੀ ਸਾਹਿਬ ਇੰਟਰਵਿਊ ਨਹੀਂ ਸੀ ਕਰਦੇ ਹੁੰਦੇ, ਮੀਡੀਆ ਨੂੰ ਨਹੀਂ ਮਿਲਦੇ ਉਹ, ਪਰ ਜਦੋਂ ਇਲੈਕਸ਼ਨ ਆਉਂਦੀ ਹੈ ਫਿਰ ਕਦੇ ਅਕਸ਼ੇ ਕੁਮਾਰ ਦੇ ਨਾਲ ਇੰਟਰਵਿਊ ਹੋ ਰਿਹਾ, ਕਦੇ ਕਿਸੇ ਨਾਲ ਹੋ ਰਿਹਾ ਹੈ। ਸੋ ਇਸ ਤਰ੍ਹਾਂ ਦੇ ਹਾਲਾਤ ਨੇ ਜੀ। ਅੱਜ ਮੈਨੂੰ ਲੱਗਦਾ ਸ਼ਰਮਾ ਜੀ ਦਾ ਕਨੈਕਸ਼ਨ ਕਿਸੇ ਕਾਰਨ ਕਰਕੇ ਕੱਟ ਗਿਆ ਆ, ਤੇ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਕੱਲ ਨੂੰ ਫੇਰ ਇੱਕ ਹੋਰ ਵਿਸ਼ੇ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੁੰਦੇ ਹਾਂ।